ਤੁਸੀਂ ਵੀ ਹੋ ਕੈਨੇਡਾ ਤੋਂ ਰਿਫਿਊਜ਼, ਤੁਹਾਡੀ ਵੀ ਲੱਗੀ ਹੈ ਇੱਕ ਸੌ ਉਨਾਸੀ B। ਕੀ ਤੁਸੀਂ ਜਾਣਦੇ ਹੋ ਕਿ ਵੈਸਟਰਨ ਪਾਥ ਲਗਾਤਾਰ ਹਰ ਰੋਜ਼ ਕੈਨੇਡਾ ਦੇ ਰਿਫਿਊਜ਼ ਹੋਏ ਵੀਜ਼ਾ ਲੈ ਰਿਹਾ ਜੀ? ਅੱਜ ਵੀ ਸਾਡਾ HOTEL BOOKING ਤੇ ਵੀਜ਼ਾ ਆਇਆ, ਜੋ ਕਿ ਪਹਿਲਾਂ ਇੱਕ ਵਾਰੀ ਰਿਫਿਊਜ਼ ਹੋ ਚੁੱਕਾ ਸੀ। ਸੋ ਪਾਸਪੋਰਟ ਸਾਨੂੰ ਮਿਲਿਆ ਜੀ। ਤੁਹਾਡੇ ਨਾਲ ਅਸੀਂ ਆਪਣੀ ਸਟੋਰੀ, ਜਿਹੜੀ ਸਕਸੈਸ ਸਟੋਰੀ ਹੈਗੀ ਆ, ਸਾਂਝੀ ਕਰਦੇ ਹਾਂ। ਮਲਟੀਪਲ ਵੀਜ਼ਾ ਲੱਗਾ ਜੀ। ਵੀਹ ਸੌ ਇਕੱਤੀ ਤੱਕ ਪਾਸਪੋਰਟ ਸੀ ਤੇ ਵੀਹ ਸੌ ਇਕੱਤੀ ਤੱਕ ਦਾ ਮਲਟੀਪਲ ਵੀਜ਼ਾ ਸਾਡੇ ਕਲਾਇੰਟ ਦਾ ਲੱਗ ਚੁੱਕਾ। ਔਰ ਪ੍ਰਾਈਵੇਸੀ ਦੀ ਵਜ੍ਹਾ ਨਾਲ ਕਈ ਵਾਰੀ ਅਸੀਂ ਕਲਾਇੰਟ ਦਾ ਚਿਹਰਾ ਤੁਹਾਨੂੰ ਨਹੀਂ ਦਿਖਾ ਪਾਉਂਦੇ, ਪਰ ਕਲਾਇੰਟ ਸਾਡੇ ਸਾਹਮਣੇ ਆ ਜੀ। ਪਾਸਪੋਰਟ ਇਹਨਾਂ ਨੂੰ ਦਿੰਦੇ ਆ। ਤੇ ਸਰ, ਤੁਸੀਂ ਦੱਸੋ ਕਿ ਤੁਹਾਡਾ HOTEL BOOKING ਤੇ ਵੀਜ਼ਾ ਲੱਗਾ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਤੁਹਾਨੂੰ ਪਾਸਪੋਰਟ ਡਿਲੀਵਰ ਕਰਦੇ ਆ ਜੀ। ਆ ਤੁਹਾਡਾ ਪਾਸਪੋਰਟ ਹੈ। ਔਰ ਤੁਸੀਂ ਵੈਸਟਰਨ ਪਾਥ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਸਾਡੇ ਫਾਲੋਅਰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਐਕਚੁਅਲੀ ਇੱਦਾਂ ਗੱਲ ਆ, ਮੈਂ ਪਹਿਲਾਂ ਕਾਫੀ ਏਜੰਟ ਤੋਂ ਘੁੰਮਿਆ ਸੀਗਾ।
ਹਾਂ
ਜਲੰਧਰ ਵੀ ਗਿਆ, ਚੰਡੀਗੜ੍ਹ ਵੀ ਘੁੰਮਿਆ, ਬਟ ਮੈਨੂੰ ਕਿਤੇ ਸੈਟਿਸਫੈਕਸ਼ਨ ਨਹੀਂ ਹੋਈ ਸੀਗੀ ਕਿ ਇਹਨਾਂ ਨੇ ਕੰਮ ਕਰ ਦੇਣਗੇ।
ਹਾਂ
ਕੋਈ ਵੀਹ ਲੱਖ ਮੰਗਦਾ, ਕੋਈ ਪੱਚੀ ਲੱਖ ਮੰਗਦਾ ਸੀਗਾ।
ਜੀ ਜੀ ਜੀ
ਐਕਚੁਅਲ ਗੱਲ ਇਹ ਆ। ਅਤੇ ਬਟ ਮੈਂ ਜਦੋਂ ਤੁਹਾਡੀਆਂ ਵੀਡੀਓਜ਼ ਦੇਖੀਆਂ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, ਤੁਸੀਂ ਕਾਫੀ ਜਾਣਿਆਂ ਦੇ ਵੀਜ਼ੇ ਲਵਾਏ ਹੋ ਸੀਗੇ।
ਜੀ ਸਰ, ਬਿਲਕੁਲ, ਕਾਫੀ ਵੀਜ਼ਾ HOTEL
ਤੇ HOTEL BOOKING ਤੇ ਸੀਗੇ। ਮੋਸਟ ਆਫ ਇਹ ਕੀ ਆ ਕਿ ਸਿਰਫ ਆਪਣੀ ਕੰਸਲਟੈਂਸੀ ਫੀਸ ਤੇ ਉਹਦੇ ਬਿਹਾਫ 'ਤੇ ਮੈਂ ਇੱਥੇ ਆਇਆ ਸੀਗਾ ਤੇ ਜਦੋਂ ਫਾਈਲ ਲਾਈ ਤਾਂ ਮੈਨੂੰ ਵੀਜ਼ਾ ਮੇਰੇ ਹੱਥ ਦੇ ਵਿੱਚ ਆ, ਮੈਨੂੰ ਵਧੀਆ ਲੱਗਾ।
ਕੰਸਲਟੈਂਸੀ ਫੀਸ, ਬਿਲਕੁਲ। ਤੇ ਪਹਿਲਾਂ ਤੁਹਾਡੀ ਇੱਕ ਸੌ ਉਨਾਸੀ B ਲੱਗੀ ਸੀ ਤੁਸੀਂ?
ਹਾਂਜੀ ਸਰ, ਮੇਰੀ ਅਠਾਰਾਂ ਕੇ ਉੱਨੀ ਦੇ ਵਿੱਚ ਰਿਫਿਊਜ਼ਲ ਲੱਗੀ ਹੋਈ
ਔਰ ਤੁਸੀਂ ਮੈਰਿਡ ਹੋ ਕਿ ਅਨਮੈਰਿਡ?
ਮੈਂ ਅਨਮੈਰਿਡ ਹਾਂ ਸਰ।
ਅਨਮੈਰਿਡ ਹੋ, ਸਿੰਗਲ ਹੋ ਔਰ ਤੁਹਾਡੇ ਕੋਲ ਕੋਈ ਵੀ ਸਪਾਂਸਰਸ਼ਿਪ ਨਹੀਂ ਸੀ?
ਨਹੀਂ ਸੀਗੀ ਸਰ।
ਔਰ ਇਸ ਤਰ੍ਹਾਂ ਦਾ ਸਾਡਾ ਵੀਡੀਓ ਬਣਾਉਣ ਦਾ ਇੱਕੋ ਇੱਕ ਮੋਟਿਵ ਹੈ ਕਿ ਜਿਵੇਂ ਸਰ ਨੇ ਦੱਸਿਆ ਕਿ ਕਾਫੀ ਜਗ੍ਹਾ ਗਏ ਸੀਗੇ, ਅਸੀਂ ਕੋਈ ਕੰਸਲਟੈਂਟ ਦਾ ਨੇਮ ਨਹੀਂ ਲਵਾਂਗੇ, ਕਿ ਇਹਨਾਂ ਕੋਲੋਂ ਵੀਹ ਪੱਚੀ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਕਿ ਅਸੀਂ ਤੁਹਾਡਾ ਵੀਜ਼ਾ ਸ਼ਿਓਰਟੀ ਨਾਲ ਲੈ ਲਾਂਗੇ, ਬਟ ਇਹ ਸਾਡੇ ਕੋਲ ਆਏ, ਅਸੀਂ ਸਿਰਫ ਕੰਸਲਟੈਂਸੀ ਫੀਸ ਲਈ ਅਸੀਂ ਪੱਚੀ ਆਸਕ ਕੀਤਾ ਸੀ ਤੁਹਾਡੇ ਕੋਲ ਆਸਕਿੰਗ, ਤੁਸੀਂ ਵੀਹ ਕਿਹਾ ਸੀ ਕਿ ਮੈਂ ਵੀਹ ਹਜ਼ਾਰ ਰੁਪਏ ਦੇਣਾ, ਤੇ ਵੀਹ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਦਾ HOTEL BOOKING ਤੇ ਕੈਨੇਡਾ ਦਾ ਵੀਜ਼ਾ ਲੱਗ ਗਿਆ ਤੇ ਆਪਣਾ ਵੀਹ ਪੱਚੀ ਲੱਖ ਬਚ ਗਿਆ।
ਸਹੀ ਗੱਲ, ਬਿਲਕੁਲ।
ਤੇ ਤੁਸੀਂ ਵੀ ਆਪਣਾ HOTEL BOOKING ਤੇ ਵੀਜ਼ਾ ਲੈਣਾ ਚਾਹੁੰਦੇ ਹੋ, ਚਾਹੇ ਤੁਸੀਂ ਪਹਿਲਾਂ ਰਿਫਿਊਜ਼ ਹੋ ਚੁੱਕੇ ਹੋ, ਤੁਸੀਂ ਸਿੰਗਲ ਹੋ, ਚਾਹੇ ਫੈਮਿਲੀ ਦੇ ਨਾਲ ਹੋ, ਵੈਸਟਰਨ ਪਾਥ ਲਗਾਤਾਰ ਵੀਜ਼ਾ ਲੈ ਰਿਹਾ ਜੀ। ਤੁਸੀਂ ਵੀ ਇਹਨਾਂ ਵਾਂਗ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਵੈਸਟਰਨ ਪਾਥ ਦੇ ਹੈੱਡ ਆਫਿਸ ਦੇ ਨਾਲ ਸੰਪਰਕ ਕਰੋ, ਕਿਉਂਕਿ western path the name of quality, western path the name of quality refuse ਹੋਏ ਵੀਜ਼ੇ ਲੈ ਰਿਹਾ ਜੀ।